ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੇ ਟਿਪਸ ਵਿੱਚ ਬਹੁਤ ਹੀ ਧਿਆਨ ਦੇਣ ਯੋਗ ਗੱਲਾਂ ਦੇ ਵਿੱਚ ਤੁਹਾਡਾ ਸਵਾਗਤ ਆਪਣੇ ਚੈਨਲ ਦੇ ਵਿੱਚ। ਨੰਬਰ ਵਨ ਟਿਪ ਦੀ ਗੱਲ ਕਰਦੇ ਹਾਂ, ਹਰੀ ਸ਼ਿਮਲਾ ਮਿਰਚ ਖਾਇਆ ਕਰੋ, ਇਹ ਮੋਟਾਪੇ ਨੂੰ ਦੂਰ ਕਰਨ ਦਾ ਕੰਮ ਕਰਦੀ ਹੈ ਤੇ ਨਾਲ ਹੀ ਸਰੀਰ ਲਈ ਬਹੁਤ ਹੀ ਚੰਗੀ ਸਬਜ਼ੀ ਹੈ। ਨੰਬਰ ਟੂ ਦੀ ਗੱਲ ਕਰਦੇ ਹਾਂ, ਨਹੁੰ ਦਾ ਵਧਣਾ ਰੋਕਣਾ ਚਾਹੁੰਦੇ ਹੋ ਤਾਂ ਇੱਕ ਵਾਰ ਨਹੁੰਆਂ ਨੂੰ ਕੱਟ ਕੇ ਨਿੰਮ ਦੇ ਪੱਤਿਆਂ ਨੂੰ ਨਹੁੰ ਉੱਪਰ ਰਗੜੋ, ਨਹੁੰ ਕਦੇ ਵੀ ਜ਼ਿਆਦਾ ਨਹੀਂ ਵਧਣਗੇ। ਨੰਬਰ ਥਰਡ ਪੁਆਇੰਟ ਵੱਲ ਵਧਦੇ ਹਾਂ, ਜੇਕਰ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਪੀ ਲੈਂਦੇ ਹੋ ਤਾਂ ਇਸ ਤਰ੍ਹਾਂ ਤੁਹਾਡੇ ਸਰੀਰ ਦਾ ਰੰਗ ਗੋਰਾ ਹੋਣ ਲੱਗ ਜਾਂਦਾ, ਨਾਲ ਹੀ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਚਾਰ ਵੱਲ ਵਧਦੇ ਹਾਂ, ਚੱਲਦੇ ਹੋਏ ਰੋਟੀ ਖਾਣ ਨਾਲ ਲੀਵਰ ਦੀ ਬਿਮਾਰੀ ਹੋ ਸਕਦੀ ਹੈ, ਇਸ ਲਈ ਇਹ ਰੋਟੀ ਹਮੇਸ਼ਾ ਹੀ ਬੈਠ ਕੇ ਖਾਓ। ਨੰਬਰ ਪੰਜ, ਜੇਕਰ ਤੁਸੀਂ ਜ਼ਿਆਦਾ ਗਰਮ ਖਾਣੇ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਦਿਲ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡਾ ਪਾਚਨ ਤੰਤਰ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਛੇ ਵੱਲ ਵਧਦੇ ਹਾਂ, ਲੋਹੇ ਦੇ ਬਰਤਨ ਵਿੱਚ ਦੁੱਧ ਪੀਣ ਨਾਲ ਹਾਜ਼ਮਾ ਖਰਾਬ ਹੋ ਜਾਂਦਾ ਹੈ। ਨੰਬਰ ਸੱਤ ਦੀ ਗੱਲ ਕਰਦੇ ਹਾਂ, ਗਰਭਵਤੀ ਔਰਤਾਂ ਉਬਲੇ ਹੋਏ ਛੋਲਿਆਂ ਦਾ ਪਾਣੀ ਪੀਣਾ ਪੀਣ ਲੈਣ ਚਾਹੀਦਾ, ਇਸ ਨਾਲ ਸਰੀਰ ਅੰਦਰ ਖੂਨ ਦੀ ਕਮੀ ਨਹੀਂ ਹੁੰਦੀ, ਨਾਲ ਹੀ ਸਰੀਰ ਐਨਰਜੀ ਨਾਲ ਭਰਿਆ ਰਹਿੰਦਾ ਹੈ। ਨੰਬਰ ਅੱਠ, ਨਹਾਉਣ ਤੋਂ ਬਾਅਦ ਸੌਣ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਨੌ, ਜ਼ਿਆਦਾ ਚਾਹ ਨਾ ਪੀਆ ਕਰੋ, ਇਸ ਨਾਲ ਤੁਹਾਡੀ ਉਮਰ ਘਟਣ ਲੱਗ ਜਾਂਦੀ ਹੈ, ਨਾਲ ਹੀ ਸਰੀਰ ਅੰਦਰ ਗੈਸ ਦੀ ਸਮੱਸਿਆ ਵੱਧਦੀ ਹੈ। ਇਸ ਤੋਂ ਇਲਾਵਾ ਸਰੀਰ ਦਿਨ ਭਰ ਕਮਜ਼ੋਰ ਹੁੰਦਾ ਹੈ। ਨੰਬਰ ਦਸ, ਜੇਕਰ ਤੁਸੀਂ ਆਲੂ ਤੇ ਅੰਗੀਰ ਬਹੁਤ ਜ਼ਿਆਦਾ ਮਾਤਰਾ ਵਿੱਚ ਖਾਂਦੇ ਹੋ ਤਾਂ ਤੁਹਾਨੂੰ ਕਦੇ ਵੀ ਸਰੀਰਕ ਕਮਜ਼ੋਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਗਿਆਰਾਂ, ਸੌਣ ਸਮੇਂ ਆਪਣੇ ਫੋਨ 'ਤੇ ਕੋਈ ਵੀ ਸਕਰੀਨ ਵਾਲੀ ਚੀਜ਼ ਨੂੰ ਅੱਧਾ ਘੰਟਾ ਪਹਿਲਾਂ ਆਪਣੇ ਤੋਂ ਦੂਰ ਕਰਦੇ ਹੋ। ਇਸ ਤਰ੍ਹਾਂ ਕਰਨਾ ਜਦੋਂ ਵੀ ਤੁਸੀਂ ਸੌਵੋਗੇ ਤੁਹਾਨੂੰ ਨੀਂਦ ਵਧੀਆ ਆਵੇਗੀ ਅਤੇ ਨਾਲ ਹੀ ਸਰੀਰ ਵੀ ਸਹੀ ਮਹਿਸੂਸ ਕਰੇਗਾ।
ਨੰਬਰ ਨੈਕਸਟ ਪੁਆਇੰਟ ਵੱਲ ਵਧਦੇ ਹਾਂ। ਜੋ ਲੋਕ ਮਿਸ਼ਰੀ ਦਾ ਜ਼ਿਆਦਾ ਸੇਵਨ ਕਰਦੇ ਹਨ, ਉਹਨਾਂ ਨੂੰ ਕਦੇ ਵੀ ਖੂਨ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਨੰਬਰ ਚੌਦਾਂ ਆਪਣਾ, ਇੱਕ ਗਲਾਸ ਪਾਣੀ ਵਿੱਚ ਦੋ ਤਿੰਨ ਬੂੰਦਾਂ ਆਂਵਲੇ ਦੇ ਰਸ ਦੀਆਂ ਪਾ ਲਓ। ਇਸ ਨਾਲ ਪਾਣੀ ਨੂੰ ਸਵੇਰੇ ਖਾਲੀ ਪੇਟ ਪੀ ਲਓ। ਫਿਰ ਇਸ ਤਰ੍ਹਾਂ ਇੱਕ ਗਲਾਸ ਪਾਣੀ ਵਿੱਚ ਆਂਵਲਾ ਰਸ ਪਾ ਕੇ ਸ਼ਾਮ ਨੂੰ ਪੀ ਲਓ। ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੁਹਾਡੇ ਅੰਦਰ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ। ਨੰਬਰ ਪੰਦਰਾਂ ਦੀ ਗੱਲ ਕਰਦੇ ਹਾਂ। ਸਵੇਰ ਦੇ ਵੇਲੇ ਖਾਲੀ ਪੇਟ ਮੂੰਗੀ ਦੀ ਦਾਲ ਦਾ ਛਿਲਕਾ ਖਾਣ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਸੋਲਾਂ, ਸ਼ੂਗਰ ਦੇ ਮਰੀਜ਼ਾਂ ਨੂੰ ਕਾਲੇ ਅੰਗੂਰਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਨੂੰ ਉਹਨਾਂ ਨੂੰ ਕਾਫੀ ਲਾਭ ਮਿਲਦਾ ਅਤੇ ਨਾਲ ਹੀ ਅੰਗੂਰ ਸਿਹਤ ਲਈ ਵੀ ਬਹੁਤ ਚੰਗੇ ਹਨ। ਨੰਬਰ ਸਤਾਰਾਂ, ਤਿਲਾਂ ਦਾ ਜੂਸ ਪੀਣ ਨਾਲ ਸਰੀਰ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ ਅਤੇ ਖੂਨ ਦੀ ਕਮੀ ਵੀ ਦੂਰ ਹੋ ਜਾਂਦੀ ਹੈ। ਨੰਬਰ ਅਠਾਰਾਂ ਪੁਆਇੰਟ ਵੱਲ ਵਧਦੇ ਹਾਂ। ਜੇਕਰ ਸੌਣ ਤੋਂ ਬਾਅਦ ਜਦੋਂ ਵੀ ਤੁਸੀਂ ਉੱਠਦੇ ਹੋ, ਜੇਕਰ ਦੁਬਾਰਾ ਨੀਂਦ ਨਹੀਂ ਨੀਂਦ ਆਉਂਦੀ ਆਉਣ ਤਾਂ ਸਮਝ ਲਓ ਤੁਹਾਡਾ ਦਿਮਾਗ ਕਮਜ਼ੋਰ ਹੋਣ ਲੱਗ ਗਿਆ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਕੱਪੜਿਆਂ ਨੂੰ ਹੱਥਾਂ ਨਾਲ ਧੋ ਲਓ, ਇਸ ਤਰ੍ਹਾਂ ਕਰਨਾ ਤੁਸੀਂ ਡਿਪਰੈਸ਼ਨ ਤੋਂ ਦੂਰ ਰਹਿ ਸਕਦੇ ਹੋ। ਨੰਬਰ ਉੱਨੀ, ਜਿਨ੍ਹਾਂ ਲੋਕਾਂ ਨੂੰ ਪੱਥਰੀ ਦੀ ਸਮੱਸਿਆ ਹੈ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਨਾਰੀਅਲ ਦਾ ਪਾਣੀ ਪੀਣਾ ਚਾਹੀਦਾ ਹੈ। ਇਸ ਤਰ੍ਹਾਂ ਉਹਨਾਂ ਦੀ ਪੱਥਰੀ ਖੁਰ ਕੇ ਇਸ ਤਰ੍ਹਾਂ ਪਿਸ਼ਾਬ ਦੇ ਰਾਹੀਂ ਬਾਹਰ ਆ ਜਾਵੇਗੀ। ਨੰਬਰ ਵੀਹ ਵੱਲ ਵਧਦੇ ਹਾਂ। ਪੋਹਾ ਖਾ ਲਿਆ ਕਰੋ, ਜੇਕਰ ਖੂਨ ਦੀ ਕਮੀ ਹੋਵੇ ਜੋ ਪੂਰੀ ਹੋ ਜਾਵੇ। ਇਸ ਤੋਂ ਇਲਾਵਾ ਲੋਹੇ ਦੀ ਬਰਤਨ ਵਿੱਚ ਖਾਣਾ ਬਣਾ ਕੇ ਖਾ ਲਿਆ ਕਰੋ। ਨੰਬਰ ਇੱਕੀ, ਮੇਕਅਪ ਕਰਨ ਤੋਂ ਦਸ ਮਿੰਟ ਪਹਿਲਾਂ ਨਾਰੀਅਲ ਤੇਲ ਦੀ ਆਪਣੇ ਚਿਹਰੇ 'ਤੇ ਮਾਲਿਸ਼ ਕਰ ਲਓ, ਮੇਕਅਪ ਜਲਦੀ ਖਰਾਬ ਨਹੀਂ ਹੋਵੇਗਾ। ਨੰਬਰ ਬਾਈ, ਖੁਸ਼ੀ ਤੇ ਗਮੀ ਆਪਣੇ ਨਸੀਬਾਂ ਨਾਲ ਮਿਲਦੀ ਹੈ, ਅਮੀਰੀ ਤੇ ਗਰੀਬੀ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਨੰਬਰ ਤੇਈ, ਸਵੇਰੇ ਬਾਸੀ ਮੂੰਹ ਨੂੰ ਦੋ ਗਲਾਸ ਗਰਮ ਪਾਣੀ ਪੀਣ ਨਾਲ ਸਰੀਰ ਦੇ ਅੰਦਰ ਦੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ ਚੌਵੀ, ਸੁਣਨ ਵੇਲੇ ਮਹਿਲਾਂ ਵਿੱਚ ਵੀ ਰੋਂਦੇ ਨੇ ਤੇ ਜੇਕਰ ਕਿਸਮਤ ਵਿੱਚ ਖੁਸ਼ੀਆਂ ਹੋਣ ਤਾਂ ਝੌਂਪੜੀ ਵਿੱਚ ਵੀ ਹਾਸਾ ਗੂੰਜਦਾ ਹੈ। ਨੰਬਰ ਪੱਚੀ, ਸਾਸ ਕੇਲੇ ਦੇ ਮੁਕਾਬਲੇ ਦਾਗਾਂ ਵਾਲੇ ਕੇਲਿਆਂ ਵਿੱਚ ਵਿਟਾਮਿਨ ਈ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਸ ਨੂੰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ ਛੱਬੀ, ਰਿਸ਼ਤਾ ਕਦੇ ਖਤਮ ਨਹੀਂ ਹੁੰਦਾ, ਜੇ ਲਫ਼ਜ਼ਾਂ ਤੋਂ ਛੁੱਟ ਜਾਵੇ ਤਾਂ ਅੱਖਾਂ ਵਿੱਚ ਰਹਿ ਜਾਂਦਾ ਹੈ ਤੇ ਜੇਕਰ ਅੱਖਾਂ ਵਿੱਚੋਂ ਛੁੱਟ ਜਾਵੇ ਤਾਂ ਫਿਰ ਯਾਦਾਂ ਵਿੱਚ ਰਹਿ ਜਾਂਦਾ ਹੈ। ਨੰਬਰ ਸਤਾਈ ਦੀ ਗੱਲ ਕਰਦੇ ਹਾਂ ਪੁਆਇੰਟ ਦੀ, ਸਾਲ ਦੀ ਖਾਂਸੀ ਹੋਣ ਤੋਂ ਤੁਲਸੀ ਦੇ ਪੱਤਿਆਂ ਦੀ ਬਣੀ ਹੋਈ ਚਾਹ ਪੀਓ, ਸਰਦੀ ਵਿੱਚ ਖਾਂਸੀ ਤੋਂ ਰਾਹਤ ਮਿਲੇਗੀ। ਨੰਬਰ ਅਠਾਈ, ਚੱਲਦੀ ਰਹੇਗੀ ਦੁਨੀਆ ਸਾਡੇ ਬਿਨਾਂ ਵੀ, ਇੱਕ ਤਾਰੇ ਦੇ ਟੁੱਟਣ ਨਾਲ ਅਸਮਾਨ ਖਾਲੀ ਨਹੀਂ ਹੋ ਜਾਂਦਾ। ਨੰਬਰ ਉਨੱਤੀ, ਇਮਲੀ ਦਾ ਪਾਣੀ ਰੋਜ਼ਾਨਾ ਪੀਣ ਨਾਲ ਤੁਹਾਡਾ ਖੂਨ ਸ਼ੁੱਧ ਹੋ ਜਾਂਦਾ ਹੈ। ਨੰਬਰ ਤੀਹ, ਦੂਸਰਿਆਂ ਦੀਆਂ ਤਕਲੀਫਾਂ ਵਿੱਚ ਆਨੰਦ ਨਾ ਲਓ, ਕਿਤੇ ਰੱਬ ਤੁਹਾਨੂੰ ਉਹ ਤੋਹਫ਼ਾ ਨਾ ਦੇ ਦੇਵੇ, ਕਿਉਂਕਿ ਰੱਬ ਤੁਹਾਨੂੰ ਉਹੀ ਦਿੰਦਾ ਹੈ ਜਿਸ ਵਿੱਚ ਤੁਹਾਨੂੰ ਆਨੰਦ ਆਉਂਦਾ ਹੈ। ਨੰਬਰ ਇਕੱਤੀ, ਅਦਰਕ ਤੇ ਨਿੰਬੂ ਦਾ ਪਾਣੀ ਪੀਣ ਨਾਲ ਵੀ ਖੂਨ ਸਾਫ਼ ਰਹਿੰਦਾ ਹੈ ਅਤੇ ਚਿਹਰੇ ਤੇ ਵੀ ਚਮਕ ਆ ਜਾਂਦੀ ਹੈ। ਨੰਬਰ ਬੱਤੀ, ਜਦੋਂ ਤੋਂ ਲੋਕ ਮੋਬਾਇਲ ਦੇ ਕਰੀਬ ਹੋ ਗਏ ਨੇ, ਉਹ ਇੱਕ ਦੂਜੇ ਨੂੰ ਸਮਾਂ ਦੇਣ ਵਿੱਚ ਓਨੇ ਹੀ ਗਰੀਬ ਹੋ ਗਏ ਨੇ। ਨੰਬਰ ਤੇਤੀ, ਜਿਨ੍ਹਾਂ ਲੋਕਾਂ ਦੇ ਮੂੰਹ ਵਿੱਚ ਛਾਲੇ ਹੋ ਜਾਂਦੇ ਹਨ, ਉਹ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਸੌਂਫ ਚੱਬ ਲਿਆ ਕਰਨ, ਜਿਸ ਕਰਕੇ ਉਹਨਾਂ ਦੇ ਛਾਲੇ ਆ ਜਿਹੜੇ ਉਹ ਦੂਰ ਹੋ ਜਾਣਗੇ, ਹਮੇਸ਼ਾ ਹਮੇਸ਼ਾ ਲਈ ਹੋਣਾ ਬੰਦ ਹੋ ਜਾਣਗੇ। ਨੰਬਰ ਚੌਂਤੀ, ਕੰਡਿਆਂ ਦਾ ਚੁਭਣਾ ਤਾਂ ਕੁਝ ਸਮੇਂ ਲਈ ਹੀ ਹੁੰਦਾ ਹੈ, ਪਰ ਸ਼ਬਦਾਂ ਦਾ ਡੰਗਿਆ ਉਮਰ ਭਰ ਰਹਿੰਦਾ ਹੈ। ਨੰਬਰ ਪੈਂਤੀ, ਸੌਣ ਤੋਂ ਪਹਿਲਾਂ ਗੁੜ ਦੇ ਇੱਕ ਟੁਕੜੇ ਨੂੰ ਗਰਮ ਪਾਣੀ ਨਾਲ ਖਾਣ ਨਾਲ ਪੱਥਰੀ ਜਲਦੀ ਟੁੱਟ ਜਾਂਦੀ ਹੈ ਤੇ ਇਹ ਫਾਰਮੂਲਾ ਵੀ ਅਜ਼ਮਾ ਸਕਦੇ ਹੋ। ਨੰਬਰ ਛੱਤੀ, ਇਹੋ ਜਿਹੇ ਇਨਸਾਨ ਬਣੋ ਕਿ ਲੋਕ ਤੁਹਾਡੇ ਆਉਣ ਦੀ ਉਡੀਕ ਕਰਨ, ਤੁਹਾਡੇ ਜਾਣ ਦੀ ਨਹੀਂ। ਨੰਬਰ ਸੈਂਤੀ, ਪਾਣੀ ਵਿੱਚ ਕਾਲੀ ਮਿਰਚ ਦੇ ਪਾਊਡਰ ਨੂੰ ਮਿਲਾ ਕੇ ਇੱਕ ਘੋਲ ਤਿਆਰ ਕਰ ਲਓ ਅਤੇ ਇਸ ਨੂੰ ਆਪਣੀ ਰਸੋਈ, ਕਮਰਿਆਂ ਤੇ ਬਾਥਰੂਮ ਅੱਗੇ ਵਿੱਚ ਛਿੜਕ ਦਿਓ। ਅਜਿਹਾ ਕਰਨ ਨਾਲ ਕਿਰਲੀਆਂ ਭੱਜ ਜਾਂਦੀਆਂ ਹਨ।
ਤੇ ਲਓ ਜੀ, ਇਹੀ ਆਪਣੇ ਅੱਜ ਦੇ ਟਿਪਸ ਸੀਗੇ ਤੇ ਇਹਨਾਂ ਦੇ ਉੱਪਰ ਤੁਸੀਂ ਗੌਰ ਕਰਿਓ ਤੇ ਨਵੇਂ ਨਵੇਂ ਟਿਪਸ ਲਿਆਉਂਦੇ ਰਹਾਂਗੇ। ਤੇ ਵੀਡੀਓ ਅੱਗੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ। ਧੰਨਵਾਦ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਅੰਦਰ। ਸਤਿ ਸ਼੍ਰੀ ਅਕਾਲ।